Sonalika World Trac auto lift Sikandar model 24 ਸਪੀਡਾਂ।
24 ਸਪੀਡਾਂ ਆ ਗਿਆ।
ਸਿਕੰਦਰ ਹੈਵੀ ਡਿਊਟੀ।
ਤੇ ਸ਼ਟਲ ਗੇਅਰ ਦੇ ਵਿੱਚ ਆ ਗਿਆ।
ਹਾਂਜੀ।
3 ਸਪੀਡ ਹੈ, 4 ਵੀਲ ਡਰਾਈਵ ਹੈ ਤੇ ਹਾਈ ਕਪੈਸਿਟੀ ਜਿਹੜੀ ਇਹਦੀ ਲਿਫਟ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਵੱਡੀ ਗੱਲ ਹੈ, ਇਹ ਜਿਹੜਾ ਕਰਾਰੋ ਟਰਾਂਸਮਿਸ਼ਨ ਦੇ ਵਿੱਚ ਆ ਗਿਆ। ਜਿਹੜਾ ਹਿੱਸਾ ਮਗਰਲਾ ਇਹਦਾ ਕਰਾਰੋ ਦਾ ਹੈ।
ਠੀਕ ਹੈ ਜੀ।
ਇਹਦਾ ਰੇਟ ਉਹਦੇ ਖਣੂ ਆਪਾਂ ਦੇ ਦਿਆਂਗੇ, ਨਹੀਂ ਮਿਲਣਾ।
ਹਾਂਜੀ।
6,90,000 ਰੁਪਏ ਡਿਮਾਂਡ ਕਰਦੇ ਆਪਾਂ ਇਹਦੀ।
21 ਮਾਡਲ ਜੀ।
21 ਮਾਡਲ। ਇੱਕ ਗੱਲ ਤੈਨੂੰ ਮੈਂ ਦੱਸ ਦੇਣਾ,
ਹਾਂਜੀ।
21 ਮਾਡਲ 855 ਟੂ ਵੀਲ ਦੇ ਵਿੱਚ 3 ਸਪੀਡ ਵਾਲਾ ਟਰੈਕਟਰ ਤੁਸੀਂ ਲਓਗੇ, ਇੰਨੇ ਰੁਪਈਆਂ ਦਾ ਦਿੰਦਾ ਨਹੀਂ ਕੋਈ।
ਠੀਕ ਹੈ ਜੀ। ਗੱਲ ਪੱਕੀ ਹੈ, 4x4 ਆ।
ਜਿਹੜੇ ਰੇਟ 'ਚ ਆਪਾਂ ਦੇਵਾਂਗੇ। ਹਾਂ, 6,90,000 ਰੁਪਏ ਡਿਮਾਂਡ ਕਰੀਏ, ਸਵਾ ਸਵਾ 7 ਲੱਖ ਦੇ ਮੈਂ ਵੇਚਿਆ।
ਹਾਂ, ਠੀਕ ਹੈ ਜੀ।
ਟਰੈਕਟਰ ਦੇਵਾਂਗੇ 6,40,000 ਦਾ। ਮੌਕਾ ਸਾਂਭ ਲਓ ਸਾਂਭੀ ਦਾ 21 ਮਾਡਲ ਹੀਰਾ
6,40,000 ਦਾ ਸਕੋਟ 430।
ਆਲ ਓਰੀਜਨਲ ਜੈਨੂਅਨ ਟਰੈਕਟਰ।
ਟਰੈਕਟਰਾਂ ਦੀ ਦੁਨੀਆ ਦਾ ਬਾਦਸ਼ਾਹ ਮੰਨਿਆ ਸਕੋਟ ਨੂੰ।
ਇਹ ਪਤਾ ਕਿਉਂ ਮੰਨਿਆ?
ਹਾਂ ਜੀ।
ਕਿੱਥੇ ਹੁੰਦਾ ਵੀਰੇ ਆਹ ਜਗ੍ਹਾ 'ਚ?
ਚੀਜ਼ ਬਣਾਈ ਆ ਫਿਰ ਤਾਂ ਹੀ ਤਾਂ ਬਾਦਸ਼ਾਹ।
ਹੁਣ ਸੁਹਾਗੇ ਦੇ ਵਿੱਚ ਕੋਈ ਕੰਟਰੋਲ ਨਹੀਂ, ਸੁਹਾਗਾ ਭਰ ਗਿਆ ਟਰੈਕਟਰ ਦਬੂਗਾ।
ਹਾਂ,
ਇਹ ਸੁਹਾਗੇ ਜਦੋਂ ਲੋਡ ਪੈ ਗਿਆ, ਲਿੰਕਾਂ ਨੇ ਆਟੋਮੈਟਿਕ ਸੈੱਟ ਕਰ ਦੇਣਾ।
ਸੈਟਿੰਗ।
ਮਾਡਲ ਹੈ, ਰਾਜਸਥਾਨ ਦਾ ਨੰਬਰ ਹੈ।
ਹਾਂ ਜੀ। ਠੀਕ ਹੈ ਜੀ।
1,18,000 ਰੁਪਇਆ ਡਿਮਾਂਡ ਹੈ, 1,05,000 ਦਾ ਦੇ ਦਾਂਗੇ।
ਹਾਂਜੀ।
ਇੰਜਨ ਗੇਅਰ ਦਾ ਟਰੈਕ 60 EPI ਵਾਲਾ 4,70,000 ਰੁਪਇਆ ਡਿਮਾਂਡ ਹੈ।
ਠੀਕ ਹੈ ਜੀ। EPI ਵਾਲਾ ਸੁਪਰ ਮੈਕਸ 17 ਮਾਡਲ ਦਾ।
ਹਾਂ, ਤੇ 4 ਲੱਖ ਦੇ ਅੱਗੇ ਆਪਾਂ ਇਹਦਾ ਬੋਲਦੇ ਹੁੰਦੇ ਆ ਵੀ 4.5 ਲੱਖ ਦਾ, 4,35,000 ਦਾ ਟਰੈਕਟਰ ਦੇ ਦੇ।
ਠੀਕ ਹੈ ਜੀ। ਹਾਂ ਜੀ। 4,35,000 ਦਾ।
ਇਹ
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਪਹੁੰਚ ਚੁੱਕੇ ਹਾਂ Talwandi Sabo ਟਰੈਕਟਰਾਂ ਦੀ ਮੰਡੀ, ਕੁਲਵੀਰ ਬਾਈ ਕੋਲ। ਕਰਦੇ ਹਾਂ ਗੱਲਬਾਤ, ਕਿੰਨੇ ਕੁ ਟਰੈਕਟਰ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਵਧੀਆ ਜੀ, ਤੁਸੀਂ ਸੁਣਾਓ ਜੀ।
ਠੀਕ ਠਾਕ ਬਾਈ।
ਕਿੰਨੇ ਕੁ ਟਰੈਕਟਰ ਹੁੰਦੇ ਜੀ ਆਪਣੇ ਕੋਲੇ?
ਟਰੈਕਟਰ ਹੁੰਦੇ ਆ ਬਾਈ 13 14, ਅੱਜ ਫਿਲਹਾਲ 6-7 ਹੀ ਲਾਏ ਆ, ਬੰਦਿਆਂ ਦੀ ਕਮੀ ਸੀ।
ਹਾਂਜੀ। ਠੀਕ ਆ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਵਧੀਆ ਹੋਣਗੇ।
ਹਾਂਜੀ।
ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ।
ਕਿੱਥੇ ਕਿੱਥੇ ਮੀਂਹ ਪੈ ਗਿਆ ਤੇ ਕਿੱਥੇ ਕਿੱਥੇ ਰਹਿੰਦਾ, ਭਰਾ ਬਣ ਕੇ ਕਮੈਂਟ ਕਰਕੇ ਜਰੂਰ ਦੱਸਿਓ। Talwandi Sabo ਤੁਸੀਂ ਸਾਡੇ ਹਾਲਾਤ ਦੇਖੀ ਜਾਂਦੇ ਹੋ, ਮਗਰ ਕਿਹੜੇ ਲੋਟ ਰੇਤਾ ਉੱਡੀ ਜਾਂਦਾ ਹੈਗਾ।
ਹਾਂ, ਦੁਪਹਿਰੇ ਗਰਮੀ ਬਹੁਤ ਸੀ।
ਦੁਪਹਿਰੇ ਅੱਜ ਗਰਮੀ ਬਹੁਤ ਸੀ ਤੇ ਹਨੇਰੀ ਆ ਗਈ, ਲੱਗਦਾ ਮੀਂਹ ਵੀ ਮਗਰ ਹੀ ਆ ਜਾਊਗਾ।
ਠੀਕ ਹੈ ਜੀ।
ਠੀਕ ਹੈ, ਤੇ
ਆਪਾਂ ਜਲਦੀ ਜਲਦੀ ਵੀਡੀਓ ਬਣਾ ਹੀ ਲੈਂਦੇ ਹਾਂ।
ਉਹਦਾ ਕੁਝ ਨਹੀਂ ਹੁੰਦਾ, ਚੱਲੀ ਜਾਣਾ ਹੈ, ਜਾਉਂਦੇ ਬੰਦੇ ਸਾਰਾ ਕੁਝ ਹੀ ਕਰੀ ਜਾਣੇ।
ਠੀਕ ਹੈ।
ਤੇ ਹਾਂ, ਟਰੈਕਟਰ ਬਾਰੇ ਗੱਲ ਕਰਾਂਗੇ, ਜ਼ਿਆਦਾ ਸਮਾਂ ਨਹੀਂ ਖਰਾਬ ਕਰਦੇ।
ਟਰੈਕਟਰ ਬਾਰੇ ਕਰੀਏ ਗੱਲ ਬਾਤ।
ਫਿਰ ਕਈ ਵੀਰ ਕਹਿ ਦਿੰਦੇ ਯਾਰ ਗੱਲਾਂ ਬਾਹਲੀਆਂ ਮਾਰਦੇ ਹੋ, ਟਰੈਕਟਰ ਘੱਟ ਦਿਖਾਉਂਦੇ ਹੋ।
ਵੀ ਲੰਮਾ ਖਿੱਚ ਲੈਂਦੇ ਆ ਕੰਮ।
ਤੇ ਪਰ ਕਾਰਨ ਕੀ ਹੁੰਦਾ ਹੈਗਾ ਯਾਰ, ਗੱਲਾਂ ਫਿਰ ਗੱਲਾਂ ਚੋਂ ਗੱਲਾਂ ਹੀ ਨਿਕਲਦੀਆਂ ਹੁੰਦੀਆਂ, ਊਂ ਤਾਂ ਫਿਰ ਆਪਣੇ ਕੋਲੇ ਕੋਈ ਸਮਾਂ ਬਣਦਾ ਨਹੀਂਗਾ ਹਨਾ।
ਕੁਛ ਗੱਲਾਂ ਕਲੀਅਰ ਕਰਨੀਆਂ ਪੈ ਜਾਂਦੀਆਂ।
ਤੇ ਟਰੈਕਟਰ ਵੀ ਦਿਖਾਵਾਂਗੇ ਨਾਲ ਨਾਲ ਤੇ ਗੱਲਾਂ ਵੀ ਕਰ ਲਾਂਗੇ, ਗੱਲਾਂ ਵੀ ਕਰਨ ਵਾਸਤੇ ਬਣੀਆਂ ਬੱਬੂ।
ਗੱਲਾਂ ਵੀ ਕਰ ਲਾਂਗੇ। ਹਾਂਜੀ।
ਠੀਕ ਹੈ ਬੱਬੂ, ਆ ਹੁਣ ਟਰੈਕਟਰ ਦਿਖਾ ਦੇ। ਹੁਣ ਪਤਾ ਕੀ ਹੈ, ਗੱਲ ਊਂ ਤਾਂ ਨਹੀਂ ਧਿਆਨ ਚ ਆਉਂਦੀ, ਜਦੋਂ ਆਪਾਂ ਕੋਈ ਹੁਣ ਟਰੈਕਟਰ ਦਿਖਾਉਣ ਲੱਗੇ, ਜਦੋਂ ਕੋਈ ਗੱਲ ਆਈ ਨਹੀਂ, ਉਹ ਕਈ ਵੀਰ ਇਹੋ ਜਿਹੇ ਕਮੈਂਟ ਆਉਂਦੇ ਆ ਜਦੋਂ, ਤੇ ਉਹ ਫਿਰ ਧਿਆਨ ਚ ਆ ਜਾਂਦੀ ਹੈ।
ਹਾਂਜੀ। ਹਾਂ,
ਚਲੋ ਵੀ ਭਰਾ ਆਪਣੇ ਸਾਰੇ।
ਵੀ ਉਹ
ਇਹ 12 ਮਾਡਲ ਟਰੈਕਟਰ ਆ ਬੱਬੂ, 750, ਟੌਪ ਵਾਲਾ ਮਾਡਲ ਹੈ।
750। ਹਾਂਜੀ।
ਟਾਇਰ ਨਵੇਂ ਅੰਗ ਚ ਆ ਗਏ।
ਠੀਕ ਆ ਜੀ।
ਰਿਮਾਂ ਰੁਮਾਂ ਦੀ ਕੰਡੀਸ਼ਨ ਦਿਖਾ ਦੇ, ਪੂਰੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ।
14 ਦੇ ਟਾਇਰਾਂ ਦਾ।
14 ਦੇ ਟਾਇਰਾਂ ਚ ਆਉਂਦਾ ਹੈ।
ਹਾਂਜੀ।
ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ ਤੇ 55 HP category ਦੇ ਵਿੱਚ ਇਹ ਟਰੈਕਟਰ ਆਉਂਦਾ ਹੈਗਾ।
ਡਿਸਟ੍ਰੀਬਿਊਟਰ। ਹਾਂਜੀ। ਠੀਕ ਆ ਜੀ। ਟੌਪ ਵਾਲਾ। ਠੀਕ ਆ ਜੀ।
ਠੀਕ ਹੈ।
ਹਾਂਜੀ।
ਕਮੀ ਹੈ ਨਹੀਂ ਗੀ ਕੋਈ, ਸਰਵਿਸ ਕਰਨ ਦੀ ਵੀ ਲੋੜ ਨਹੀਂ, ਇਸ ਚੀਜ਼ ਦੀ ਵੀ ਜ਼ਿੰਮੇਵਾਰੀ ਆਪਣੀ।
ਹਾਂਜੀ, ਠੀਕ ਆ ਜੀ। ਚਾਹੇ ਸੁਪਰ ਸੀਡਰ ਪਾ ਲਿਓ।
ਠੀਕ ਹੈ, ਤੇਲ ਨਵਾਂ ਚੇਂਜ ਹੋਇਆ। ਹਾਂ, ਤੇਲ ਨਵਾਂ ਚੇਂਜ ਹੋਇਆ, ਡੰਡਾ ਫੱਟੀ ਛਤਰੀ ਸਮਾਨ ਸਾਰਾ ਬੱਬੂ ਉਵੇਂ ਜਿਵੇਂ ਲੱਗਿਆ ਉਵੇਂ ਦਿਖਾ ਦੇ।
ਠੀਕ ਆ ਜੀ।
ਡਾਊਨ ਮਾਡਲ ਦੇ ਭਰਾਵੋ ਹਲਕੀ ਫੁਲਕੀ ਟੱਚਿੰਗ ਜ਼ਰੂਰ ਹੋ ਜਾਂਦੀ ਹੈ।
ਉਹ ਕੰਡੀਸ਼ਨ ਦਾ ਵਧੀਆ ਪਿਆ ਟਰੈਕਟਰ।
ਹਾਂ, ਕੰਡੀਸ਼ਨ ਤਾਂ ਵਧੀਆ, ਮੈਂ ਪਹਿਲਾਂ ਹੀ ਦੱਸਤਾ ਤੇਰੇ ਕਹਿਣ ਤੋਂ ਵੀ ਹਲਕੀ ਫੁਲਕੀ ਟੱਚਿੰਗ ਆ ਜਿਹੜੀ ਟਰੈਕਟਰ ਦੀ ਡਾਊਨ ਮਾਡਲ ਤੇ ਬੱਬੂ ਹੋ ਜਾਂਦੀ ਆ।
ਪੁਰਾਣੀ ਚੀਜ਼ ਦਾ ਮਾੜਾ ਮੋਟਾ ਕਰਨਾ ਹੀ ਪੈਂਦਾ ਨਾ।
ਪੁਰਾਣੀ ਚੀਜ਼ ਤੇ ਹੋ ਜਾਂ ਕਰਨੀ ਪੈਂਦੀ ਐ। ਐਵੇਂ ਭਰਾਵੋ ਜੇ ਆਖੋਗੇ 12 ਮਾਡਲ ਵਾਲਾ ਓਰੀਜਨਲ ਜਮਾ ਹੈ ਨਹੀਂਗਾ।
ਹਾਂ ਜੀ।
ਜਿਹੜਾ ਓਰੀਜਨਲ ਹੋਇਆ ਉਹ ਵੀ ਦੱਸ ਦਿਆਂਗੇ, ਜਿਹੜੇ ਤੇ ਹੋਇਆ ਉਹ ਵੀ ਦੱਸ ਦਿਆਂਗੇ।
ਠੀਕ ਆ ਜੀ।
ਕੁੱਲ 3,85,000 ਰੁਪਏ ਡਿਮਾਂਡ ਹੈ।
ਹਾਂਜੀ।
ਨੰਬਰ ਟਰੈਕਟਰ ਦਾ ਹਰਿਆਣੇ ਦਾ ਹੈ, ਲੋਕਲ ਹੀ ਹੈ, ਬਾਹਲੀ ਦੂਰ ਦਾ ਨਹੀਂ, ਫਤਿਹਾਬਾਦ ਦਾ ਨੰਬਰ ਹੈ।
ਠੀਕ ਆ ਜੀ। ਹਾਂਜੀ। ਹਾਂਜੀ।
ਤੇ
ਡਿਮਾਂਡ ਜੀ?
3,85,000 ਰੁਪਏ, 3,60,000 ਦਾ ਟਰੈਕਟਰ ਦੇ ਦਿਆਂਗੇ।
ਹਾਂਜੀ।
ਮੌਕੇ ਤੇ ਮਾਣ ਤਾਣ ਮਾੜਾ ਮੋਟਾ ਹੋਰ ਵੀ ਕਰ ਦਿਆਂਗੇ।
ਠੀਕ। ਲੋਨ ਹੋਊ ਤੇ ਜੀ 12 ਮਾਡਲ?
ਲੋਨ ਇਹਦੇ ਤੇ ਹੋ ਜਾਊਗਾ, ਹੋਊਗਾ ਜਾਇਜ਼ ਹੀ 2.5 ਲੱਖ ਰੁਪਏ ਦਾ, ਉਹ ਵੀ 2 ਸਾਲਾਂ ਵਾਸਤੇ ਕੋਈ ਬਾਰਡਰ।
ਹਾਂਜੀ। ਠੀਕ। ਠੀਕ ਆ ਜੀ। ਹਰਿਆਣੇ ਤੋਂ ਵਿੱਚ ਬਈ ਕੁਲਵੀਰ ਚੱਲ ਜੇ ਜਾਂਦੇ ਆ।
ਨਹੀਂ ਬਾਈ, ਹਰਿਆਣਾ ਪੰਜਾਬ ਚੋਂ 66 ਚ ਹੀ ਅੱਡ ਹੋਇਆ, ਪੰਜਾਬ ਹੀ ਹੈ ਇਹ।
ਠੀਕ।
ਜਿਹਨੂੰ ਨਹੀਂ ਪਤਾ ਚਲੋ ਉਹਦੀ ਵੱਖਰੀ ਗੱਲ ਹੈ।
ਉਹ ਸਰਵਿਸ ਫਾਸਟ ਆ।
ਤੇ ਇੱਕ ਗੱਲ ਤੈਨੂੰ ਹੋਰ ਦੱਸ ਦਿੰਦਾ, ਹਰਿਆਣੇ ਤੋਂ ਭਰਾ ਜਿਹੜੇ ਚੱਲਦੇ ਲੱਖ ਚੱਲੀ ਜਾਣ, ਕੋਈ ਗੱਲ ਨਹੀਂ, ਆਪਾਂ ਤਾਂ ਟਰੈਕਟਰ ਹੀ ਹਰਿਆਣੇ ਦੇ ਵੇਚਦੇ ਹਾਂ।
ਹਾਂਜੀ। ਹਾਂਜੀ।
ਬਾਈ ਜੀ ਇੱਕ ਚੀਜ਼ ਦੇਖੀ ਆ, ਨੋਟ ਕਰੀ ਆ, ਕਰੀ ਗੱਲ ਦੀ ਵਡਿਆਈ ਹੋ ਜਾਂਦੀ ਹੈ।
ਹਾਂਜੀ।
ਫੀਲਡ ਆਪਣਾ ਹਰਿਆਣੇ ਦਾ ਹੀ ਹੈ, ਕੰਪਨੀ ਤੋਂ ਬਿਨਾਂ ਕੰਮ ਨਹੀਂ ਕਰਾਉਂਦੇ ਗੇ ਬੰਦੇ, ਏਜੰਸੀ ਚੋਂ ਕੰਮ ਕਰਾਉਂਦੇ, ਜਾਂ ਠੱਪ ਵਾਲਾ ਦਾ ਕੰਮ ਹੀ ਹੈ ਨਹੀਂਗਾ।
ਠੀਕ ਹੈ ਜੀ।
ਮਕੈਨੀਕਲ ਦਾ ਐਡਾ ਚੰਗਾ ਟਰੈਕਟਰ ਹੁੰਦਾ। ਹੁਣ ਆਹ ਟਰੈਕਟਰ ਖੜਾ ਹੈਗਾ ਬੱਬੂ, ਇਹ ਤੇ ਵੀ ਕੈਮਰਾ ਮਾਰ।
ਹਾਂਜੀ।
ਇਹ 11 ਮਾਡਲ ਟਰੈਕਟਰ ਹੈ, ਇਹ ਤੇ ਕਲਮ ਲੱਗੀ ਸਾਬਤ ਕਰ ਦੇ ਕੋਈ, ਆਪਾਂ ਦੇਣਦਾਰ ਹੈ।
ਠੀਕ ਹੈ ਜੀ। ਹਾਂਜੀ। ਹਾਂ, ਜਿਹੜੀ ਚੀਜ਼ ਓਰੀਜਨਲ ਆ ਉਹ ਓਰੀਜਨਲ ਆ।
ਜਿਹੜੀ ਚੀਜ਼ ਰੀਜਨਲ ਆ ਤੈਨੂੰ ਰੀਜਨਲ ਹੀ ਕਹਾਂਗੇ। ਠੀਕ ਹੈ, ਕਲਮ ਵੀ ਨਹੀਂ ਲੱਗੀ, ਆਪਾਂ ਬੰਪਰ ਵੀ ਨਹੀਂ ਟਰੈਕਟਰ ਦਾ ਰੰਗ ਕਰਾਇਆ।
ਹਾਂਜੀ। ਉਵੇਂ ਹੀ ਆ।
ਮਗਰਾੜਾਂ ਨੂੰ ਬਾਹਰੋਂ ਅੰਦਰੋਂ ਸਾਰਾ ਦਿਖਾ ਦੀ, ਦੁੱਧ ਵਰਗੇ ਮਗਰਾੜ ਪਿਆ ਟਰੈਕਟਰ ਦੇ।
ਠੀਕ। ਮਗਰਾੜਾਂ ਤੇ ਵੀ ਨਹੀਂ ਕਰਿਆ ਕੁਛ ਵੀ।
ਨਾ ਕਿਤੇ ਵੀ ਕਲਮ ਵੀ ਨਹੀਂ ਲੱਗੀ। ਮਗਰਾੜ ਛੱਡ, ਮੈਂ ਕਹਿੰਦਾ ਵੀ ਕਲਮ ਲੱਗੀ ਸਾਬਤ ਕਰਦੇ, ਆਪਾਂ ਦੇਣਦਾਰ ਆ ਇਸ ਚੀਜ਼ ਦੇ।
ਇਹਨੂੰ ਤਾਂ ਕੋਰਾ ਹੀ ਕਹਿ ਦਈਏ ਫਿਰ।
ਥੱਲਿਓਂ ਵੀ ਲਸ਼ਕੋਰਾਂ ਮਾਰਦਾ ਇੰਜਣ ਦਾ, ਪੂਰਾ ਟਰੈਕਟਰ ਹੈ ਪੂਰਾ ਫੁੱਲ ਟੌਪ ਵਾਲਾ ਮਾਡਲ ਹੈ, ਸੁਪਰ ਮੈਕਸ ਦੇ ਵਿੱਚ ਆ ਜਾਂਦਾ, ਤੇਲ ਬ੍ਰੇਕਾਂ 'ਚ ਆ ਜਾਂਦਾ, ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ ਦੇ ਵਿੱਚ।
ਜਮਾਂ ਕੋਰਾ ਟਰੈਕਟਰ ਆ। ਪਾਵਰ ਸਟੀਅਰਿੰਗ ਚ, ਸੈਂਟਰ ਗੇਅਰ ਵਾਲਾ। ਹਾਂਜੀ। ਫਰੰਟ ਵਾਲੇ ਟਾਇਰ ਨਵੇਂ ਆ।
ਫਰੰਟ ਵਾਲੇ ਟਾਇਰ ਨਵੇਂ ਆ, ਮਗਰਲੇ ਹੈਗੇ 60 ਤੋਂ 70 ਪੈਸਿਆਂ ਦੇ ਵਿੱਚ।
ਠੀਕ ਆ ਜੀ।
ਠੀਕ ਹੈ, ਸਿਸਟਮ ਲੱਗਿਆ ਐਵੇਂ ਹੀ ਦੇਣਾ, ਚਾਲੂ ਹਾਲਤ ਚ ਇਹ ਨਹੀਂ ਵੀ ਖਰਾਬ ਹੈ।
ਹਾਂਜੀ। ਨਾਲ ਹੀ ਮਿਲੂ। ਠੀਕ ਆ ਜੀ। ਹਾਂ ਜੀ।
10,000 ਦਾ 20,000 ਦਾ ਗੁੱਥੀ ਪੂਰੂਗਾ ਜਾ ਕੇ। ਠੀਕ ਹੈ, ਅੱਜ ਦੇ ਨਵੇਂ ਸਿਰੇ ਤੋਂ ਲਵਾਉਣਾ ਫਿਰ ਘੱਟ ਤਾਂ ਕੋਈ ਲਵਾਉਂਦਾ ਨਹੀਂ, ਅਗਲਾ 20,000 ਤੋਂ ਘੱਟ ਤਾਂ ਲਵਾਉਂਦਾ ਨਹੀਂ ਨਾ।
ਠੀਕ ਆ ਜੀ। ਪੇਠੇ ਹੀ ਲਵਾਉਂਦਾ ਅਗਲਾ।
ਹਾਂ, ਪੇਟੀ ਲਵਾਉਂਦਾ।
ਠੀਕ।
ਇਹ ਵੀ ਮੰਨ ਕੇ ਚੱਲ ਵੀ 12 ਇੰਚੀ ਹੈਗੇ ਆ, ਦੋ ਸਪੀਕਰ ਹੈਗੇ, ਬੂਫਰ ਹੀ ਹੁੰਦੇ ਆ, ਤੇ ਵਧੀਆ ਹੈਗਾ ਟਰੈਕਟਰ।
385। ਠੀਕ। ਹਾਂ ਜੀ। ਇਹ ਡਿਮਾਂਡ ਆ ਜੀ 385।
3,85,000 ਰੁਪਿਆ, ਫਸਟ ਪਾਰਟੀ ਟਰੈਕਟਰ, ਇਹ ਵੀ ਨੰਬਰ ਫਤਿਹਾਬਾਦ ਦਾ ਹੀ ਆ।
ਹਾਂਜੀ। ਠੀਕ ਆ ਜੀ।
ਠੀਕ ਹੈ, ਇਹਦੇ ਕਲਮ ਨਹੀਂ ਲੱਗੀ, ਆਪਾਂ ਉਹਦੇ ਦੱਸਿਆ ਵੀ ਹਲਕੀ ਫੁਲਕੀ ਟੱਚਿੰਗ ਹੈ, ਇਹਦੇ ਜਮਾ ਕਿਤੇ ਕਲਮ ਲੱਗੀ ਆਪਾਂ ਦੇਣ ਦਾ।
ਠੀਕ ਆ ਜੀ।
ਠੀਕ ਹੈ, 3,85,000 ਰੁਪਿਆ ਡਿਮਾਂਡ ਹੈ, 3,65,000 ਦਾ ਟਰੈਕਟਰ ਇਹ ਵੀ ਦੇ ਦਿਆਂਗੇ।
ਠੀਕ ਆ ਜੀ।
ਠੀਕ ਹੈ,
ਸਾਹਮਣੇ ਜੀ 4x4 ਦਿਖਾਉਣਾ, ਸੋਨਾਲੀਕਾ world track, auto lift, ਸਿਕੰਦਰ ਮਾਡਲ ਹੈਵੀ ਡਿਊਟੀ।
ਇਹਦੇ ਫੀਚਰ ਜੇ ਗਿਣਨ ਲੱਗ ਗਏ।
ਇਹਦਾ ਗਿਣਿਆ ਦੇ ਥੋੜੇ ਤਾਂ ਮੋਟੇ ਮੋਟੇ ਗਣਾਈ ਦੇ।
ਥੋੜੇ ਜਿਹੇ ਕੀ ਗਿਣਾ ਦੇ, ਸਾਰੇ ਹੀ ਗਿਣਾ ਦਾਂਗੇ ਫਿਰ। ਬੱਬੂ, ਸਾਰੇ ਜਿੰਨੇ ਸਟਿੱਕਰ ਲੱਗਿਆ ਸਾਰਿਆਂ ਦੇ ਇੱਕ ਵਾਰੀ ਕੈਮਰਾ ਜ਼ਰੂਰ ਮਾਰ।
24 ਸਪੀਡਾਂ।
24 ਸਪੀਡਾਂ ਆ ਗਿਆ।
ਸਿਕੰਦਰ heavy duty.
ਤੇ ਸ਼ਟਲ ਗੇਅਰ ਦੇ ਵਿੱਚ ਆ ਗਿਆ।
ਹਾਂਜੀ।
3 ਸਪੀਡ ਹੈ।
ਹਾਂਜੀ।
4 ਵੀਲ ਡਰਾਈਵ ਹੈ।
ਹਾਂਜੀ।
ਤੇ ਹਾਈ ਕਪੈਸਿਟੀ ਜਿਹੜੀ ਇਹਦੀ ਲਿਫਟ ਹੈ।
ਹਾਂਜੀ।
ਤੇ ਵੱਡੀ ਗੱਲ ਹੈ, ਇਹ ਜਿਹੜਾ ਕਰਾਰੋ ਟਰਾਂਸਮਿਸ਼ਨ ਦੇ ਵਿੱਚ ਆ ਗਿਆ। ਜਿਹੜਾ ਹਿੱਸਾ ਮਗਰਲਾ ਇਹਦਾ ਕਰਾਰੋ ਦਾ ਹੈ।
ਠੀਕ ਹੈ ਜੀ।
ਬੱਬੂ, ਮਗਰ ਦੀ ਕੈਮਰਾ ਲੈ ਜੀ ਤੇ ਮਗਰਲਾ ਹਿੱਸਾ ਵੀ ਸਾਰਾ ਦਿਖਾਈ।
ਕਰਾਰੋ ਵਾਲਾ ਆ ਗਿਆ।
ਹਾਂ, ਫਰੰਟ ਟਾਇਰ ਆ ਜਿਹੜੇ ਨਵੇਂ ਪਾਤੇ।
ਹਾਂਜੀ।
ਬੈਕ ਟਾਇਰ ਆ ਜਿਹੜੇ ਇਹਦੇ ਨਾਲ ਦੇ ਆ ਬਾਈ ਜੀ।
ਨਾਲ ਦੇ ਬੈਕ ਟਾਇਰ 16 ਵਾਲੇ।
PV 45
Punjab ਦਾ ਨੰਬਰ ਪਹਿਲਾ ਟਰੈਕਟਰ ਕੁਲਵੀਰ ਕੋਲੇ।
Talwandi Sabo ਦਾ ਨੰਬਰ ਹੈ।
ਤਲਵੰਡੀ ਦਾ ਹੀ ਹੈ।
ਹਾਂ, ਇੱਥੋਂ ਦਾ ਹੀ ਨੰਬਰ ਹੈ।
ਠੀਕ ਹੈ ਜੀ।
ਠੀਕ ਹੈ, ਤੇ ਜਿਹੜਾ ਰੇਟ ਉਹਦੇ ਖਣੂ ਆਪਾਂ ਦੇ ਦਿਆਂਗੇ, ਨਹੀਂ ਮਿਲਣਾ।
ਹਾਂਜੀ। ਟਰੈਕਟਰ ਚੱਲਿਆ ਵੀ ਥੋੜੀ ਹੋਊ ਨਾ ਤਾਂ।
700 ਤੇ ਕੁਛ ਘੰਟੇ ਮੀਟਰ, ਚਲੋ 1000 ਤੋਂ ਥੱਲੇ ਥੱਲੇ ਚੱਲਿਆ।
ਬਸ 1000 ਤੋਂ ਥੱਲੇ ਕਹਿ ਦਈਏ।
6,90,000 ਰੁਪਏ ਡਿਮਾਂਡ ਕਰਦੇ ਆਪਾਂ ਇਹਦੀ।
21 ਮਾਡਲ ਜੀ।
21 ਮਾਡਲ, ਇੱਕ ਗੱਲ ਤੈਨੂੰ ਮੈਂ ਦੱਸ ਦਿੰਦਾ,
ਹਾਂਜੀ।
21 ਮਾਡਲ 855 2 ਵੀਲ ਦੇ ਵਿੱਚ 3 ਸਪੀਡ ਵਾਲਾ ਟਰੈਕਟਰ ਤੁਸੀਂ ਲਓਗੇ, ਇੰਨੇ ਰੁਪਈਆਂ ਦਾ ਦਿੰਦਾ ਨਹੀਂ ਕੋਈ।
ਠੀਕ ਹੈ ਜੀ। ਗੱਲ ਪੱਕੀ ਹੈ, 4x4 ਆ।
ਜਿਹੜੇ ਰੇਟ 'ਚ ਆਪਾਂ ਦੇਵਾਂਗੇ। ਹਾਂ, 6,90,000 ਰੁਪਏ ਡਿਮਾਂਡ ਕਰੀਏ, ਸਵਾ ਸਵਾ 7 ਲੱਖ ਦੇ ਮੈਂ ਵੇਚੇ ਆ।
ਹਾਂ, ਠੀਕ ਹੈ ਜੀ।
ਟਰੈਕਟਰ ਦੇਵਾਂਗੇ 6,40,000 ਦਾ। ਮੌਕਾ ਸਾਂਭ ਲਓ ਜੇ ਸਾਂਭੀ ਦਾ।
6,40,000 ਦਾ
21 ਮਾਡਲ ਟਰੈਕਟਰ ਆ ਬਾਈ ਜੀ, 60 HP ਦਾ ਟਰੈਕਟਰ ਆ ਗਿਆ ਇਹ।
4x4 3 speed ਦੇ ਮੁੱਲ ਚ। ਠੀਕ ਹੈ ਜੀ।
ਠੀਕ ਹੈ, ਤੇ ਬੱਬੂ ਇੱਧਰ ਆਈ ਇੱਕ, ਹੁਣ ਤਾਂ ਮੇਰੇ ਗੱਲ ਧਿਆਨ ਚ ਆ ਗਈ, ਮੈਂ ਆਪਦੇ ਪੇਜ ਤੇ ਵੀਡੀਓ ਪਾਈ ਸੀਗੀ, ਆਹ ਟਰੈਕਟਰ ਦਿਖਾਈ।
ਇੱਕ ਆਹ ਦਿਖਾਉਣੇ ਆ ਐਫ ਪਲੈਂਟਰੀ ਡਰਾਈਵ 800
ਪਤਾ ਨਹੀਂ ਬਾਈ ਦਾ ਚਲ ਨਾਂ ਤਾਂ ਹੁਣ ਮੇਰੇ ਧਿਆਨ ਚ ਨਹੀਂ। ਹਾਂ, ਉਹਨੇ ਕਮੈਂਟ ਕੀਤਾ G4, ਕਹਿੰਦਾ ਇਹਦੇ ਨਾਲ ਦਾ ਮੈਂ ਲਿਆ ਸੀਗਾ ਤੇ ਕਬਾੜ ਚ ਵੇਚਿਆ।
G4। ਹਾਂਜੀ।
ਆਂਦਾ ਵੇਚਣ ਦੇ ਮਾਰੇ ਆਪਦੇ ਕੋਲੋਂ ਫੀਚਰ ਗਿਣਾ ਦਿੰਦੇ ਆ ਤੇ ਝੂਠ ਮਾਰੀ ਜਾਂਦੇ ਆ।
ਹੂੰ
ਭਰਾਵਾ, ਤੈਨੂੰ ਮੈਂ ਕਮੈਂਟ 'ਚ ਵੀ ਜਵਾਬ ਦਿੱਤਾ ਸੀ, ਤੈਨੂੰ ਮੈਂ ਹੁਣ ਵੀ ਦੱਸਦਾ, ਜਿਹੜੀ ਤੁਸੀਂ ਚੀਜ਼ ਕਬਾੜ ਲਾਓਗੇ ਉਹ ਕਬਾੜ 'ਚ ਹੀ ਵਿਕੂਗੀ।
ਹੂੰ ਹੁਣ ਆਪਣੇ ਹਾਂਜੀ। ਠੀਕ ਆ ਜੀ।
ਹੀਰੇ ਦੀ ਪਰਖ ਜਵਾਹਰੀ ਨੂੰ ਹੁੰਦੀ ਹੈ, ਆਮ ਲੋਕਾਂ ਨੂੰ ਨਹੀਂ ਹੁੰਦੀ।
ਹਾਂ।
ਠੀਕ ਹੈ, ਜੇ ਤੂੰ ਲਿਆਂਦਾ ਹੀ ਕਬਾੜ ਭਾਲ ਕੇ ਸੀ, ਹੁਣ ਤੇਰੇ ਕੰਮ ਕਿੱਥੋਂ ਕਰਦੇ?
ਹੂੰ
ਫੀਚਰ ਅਸੀਂ ਨਹੀਂ ਦੱਸ ਸਕਦੇ, ਅਸੀਂ ਕੌਣ? ਫੀਚਰ ਬਣਾਉਣ ਵਾਲੇ ਕੌਣ ਹੁੰਨੇ ਆ? ਫੀਚਰ ਬਣਾ ਕੇ ਦਿੰਦੀ ਆ ਕੰਪਨੀ। ਬੱਬੂ, ਮੈਂ ਫੀਚਰ ਪਾ ਦੂੰ?
ਹੂੰ
ਕੋਈ ਇੱਕ ਫੀਚਰ ਪਾ ਸਕਦਾ? ਕੰਪਨੀ ਨੇ ਫੀਚਰ ਦੇਣੇ, ਆਪਣੇ ਕੋਲੇ ਸਾਰੀਆਂ ਕੰਪਨੀਆਂ ਦੇ ਟਰੈਕਟਰ ਖੜੇ ਆ। ਠੀਕ ਆ ਬਾਈ, ਜੇ ਤੂੰ ਮਾੜਾ ਟਰੈਕਟਰ ਲਿਆ ਭਰਾ, ਤੇਰਾ ਮਾੜਾ ਸੀ। ਆਹ ਟਰੈਕਟਰ ਖੜਾ ਹੈਗਾ,
ਕੰਪਨੀ ਸਟਿੱਕਰ ਲਾਉਂਦੀ ਆ ਨਾ ਫੀਚਰਾਂ ਦੇ।
2200 ਘੰਟਾ ਚੱਲਿਆ। ਟਾਇਰ ਦੇਖ ਲਾ, ਕੰਡੀਸ਼ਨ ਦੇਖ ਲਾ। ਠੀਕ ਹੈ, ਭਰਾ ਬਣ ਕੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਅਸੀਂ ਵੀ ਚੀਜ਼ ਵੇਚਣੀ ਆ ਹਨਾ।
ਸੈਂਟਰ ਗੇਅਰ ਹੁੱਡ ਵਾਲਾ।
ਤੇ ਬਾਈ ਚੀਜ਼ ਚੀਜ਼ ਦਾ ਵੱਟਾ ਹੁੰਦਾ, ਹਰ ਇੱਕ ਚੀਜ਼ ਜਿੰਨੇ ਵੀ ਇਹਦੇ ਪਾਰਟ ਹੈ ਸਾਰੇ ਵਰਕਿੰਗ ਚ ਹੈ।
ਹੂੰ ਹਾਂਜੀ ਹਾਂਜੀ। ਠੀਕ ਆ ਜੀ।
ਠੀਕ ਹੈ, ਕੰਡੀਸ਼ਨ ਥੱਲਿਓਂ ਦੇਖ ਲੈ ਬੱਬੂ, ਮੰਨ ਕੇ ਚੱਲ ਵੀ ਐ ਪਿਆ ਸ਼ੀਸ਼ੇ ਵਰਗਾ ਟਰੈਕਟਰ, ਰੰਗ ਰੁੰਗ ਪੂਰਾ ਸਾਫ਼ ਪਿਆ।
ਬੰਦਾ ਪਿਆ। ਰੰਗ ਰੁੰਗ ਵੀ ਆਇਆ ਪਿਆ, ਚਾਹੇ ਮੂੰਹ ਵੇਖ ਲਾ।
ਪੂਰੇ 60 HP ਦਾ ਟਰੈਕਟਰ ਹੈ। ਕਾਪੀ ਤੇ 60 ਆਉਂਦਾ ਹੁੰਦਾ, 67 HP ਆਉਂਦਾ ਮੇਰੇ ਹਿਸਾਬ ਨਾਲ।
ਵੱਡਾ ਹੀ ਹੈ ਇਦੋਂ।
ਵੱਡਾ ਟਰੈਕਟਰ ਹੈ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਕਨੋਪੀ ਵਗੈਰਾ ਲੱਗੀ ਵੀ ਹੈ। ਨੰਬਰ ਇਹਦਾ ਵੀਰੇ ਮੱਧ ਪ੍ਰਦੇਸ਼ ਦਾ ਹੈ, ਐਨਓਸੀ ਦੀ ਮਿਲ ਜੂਗੀ।
ਹਾਂਜੀ,
ਇਸੇ ਟਰੈਕਟਰ ਦੀ ਬਾਈ ਦੇ ਕਮੈਂਟ ਆਏ ਸੀਗੇ।
11 ਮਾਡਲ ਹੈ ਇਹ।
ਹਾਂ, 11 ਮਾਡਲ ਟਰੈਕਟਰ ਹੈ, ਕਹਿੰਦਾ ਕਬਾੜ ਚ ਲਿਆ ਸੀ। ਵੀਰੇ, ਇਹ ਨਹੀਂ ਗੱਲ ਹੁੰਦੀ ਵੀ ਕਬਾੜ ਵੀ ਵਿਕਦੇ। ਜਿਹੜੀ ਰੇਟ ਨਹੀਂ, ਇੱਕ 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 ਮਾਡਲ ਦੇ ਵਿੱਚ 50,000 ਦਾ ਡਿਫਰੈਂਸ ਪੈ ਜਾਂਦਾ।
ਇਹ ਰੇਟ ਦੇ ਹਿਸਾਬ ਨਾਲ। ਹਾਂ ਜੀ, ਹਾਂ ਬਈ,
ਚੰਗੀ ਕੰਡੀਸ਼ਨ ਚੰਗੀ ਦਾ ਹੋਵੇ, ਚੰਗੀ ਵਧੀਆ ਰੇਟ 'ਚ ਵਿਕ ਜਾਂਦਾ। ਕਬਾੜ ਤਾਂ ਕਬਾੜ ਹੀ ਵਿਕੂਗਾ, ਕੰਡੀਸ਼ਨ ਦਾ ਮੁੱਲ ਪੂਰਾ ਹੀ ਪੈਂਦਾ ਹੈਗਾ।
ਕੰਡੀਸ਼ਨ ਦਾ ਮੁੱਲ ਹੁੰਦਾ ਬਈ। ਹਾਂ,
ਐਨਓਸੀ ਇਹਦੀ ਮਿਲ ਜੂਗੀ।
ਠੀਕ ਹੈ ਜੀ।
ਵਧੀਆ ਟਰੈਕਟਰ ਹੈਗਾ, ਪੂਰਾ ਸਾਫ ਸੁਥਰਾ, ਚਲਾ ਕੇ ਤਸੱਲੀ ਕਰਕੇ ਬਾਹਰ ਵੀ ਲਿਜਾ ਸਕਦਾ।
ਹਾਂਜੀ,
3 ਲੱਖ ਤੇ 35,000 ਲਿਖਿਆ,
ਹਾਂ, 60 HP ਵਾਲਾ
60 HP ਦਾ 3 ਲੱਖ ਦਾ ਦੇ ਦਾਂਗੇ ਵੀਰੇ,
3 ਲੱਖ ਦਾ ਬਈ ਜਮਾ ਨਹੀਂ ਮਿਲਣਾ 60 ਵਾਲਾ।
ਨਹੀਂ ਮਿਲਦਾ। ਹੋਰ ਵੀ ਮਾਣ ਤਾਣ ਮੌਕੇ ਤੇ ਆਪਾਂ ਕਰ ਦਿਆਂਗੇ। ਤੇ ਸ਼ਿਵਰਾਜ ਦਿਖਾ ਦੇ ਬੱਬੂ ਇੱਕ ਇੱਧਰ।
ਹਾਂ, ਤਾਂ ਦਿਖਾਈ ਦਿੰਦੇ ਤਾਂ ਨਾਲ ਹੀ ਖੜਾ 755, ਲੱਗ ਜੂ ਪਤਾ ਲੈ ਹੁਣ ਰੇਟ ਦਾ।
ਹਾਂ, ਨਾਲ ਹੀ ਖੜਾ ਹੈਗਾ। ਹੁਣ ਆਹ ਟਰੈਕਟਰ 11 ਮਾਡਲ ਹੈ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਬੱਬੂ, ਇਸ ਟਰੈਕਟਰ ਤੇ ਕਿਤੇ ਕਲਮ ਨਹੀਂ ਲੱਗੀ।
ਹਾਂਜੀ
ਟਾਇਰ ਇਹਦੇ ਮੰਨ ਕੇ ਚੱਲ ਵੀ ਯਾਰ 50 ਤੋਂ 60% ਹੀ ਆ, ਅੱਧੀ ਮੰਨ ਲਓ ਵੱਧ ਹੈ ਟਾਇਰ।
ਹਾਂਜੀ,
ਕੋਲੇ ਆ ਕੇ ਦੇਖੋਗੇ, ਇੰਜਨ ਗੇਅਰ ਦਾ ਜਮਾ ਚੰਗਾ ਹੈ, ਰਿਵਰਸ ਪੀਟੀਓ ਦੇ ਵਿੱਚ ਹੈ, ਤੇਲ ਬ੍ਰੇਕਾਂ ਤੇ ਕਿਰਲੋਸਕਰ ਦੇ ਇੰਜਨ ਵਾਲਾ ਟਰੈਕਟਰ ਹੈ।
ਇਹਦੀ ਡਿਮਾਂਡ ਜ਼ਿਆਦਾ ਆ ਕਰੋ, ਪੂਰੀ ਕਰਤੀ।
ਕੋਈ ਗੱਲ ਨਹੀਂ, ਅੱਜ ਆਪਾਂ ਡਿਮਾਂਡ ਵੀ ਪੂਰੀ ਨਹੀਂ, ਇਹਦੇ 'ਚ ਵੀ ਦੇਵਾਂਗੇ ਆਫਰਾਂ।
ਹਾਂ,
ਆਹ ਸ਼ੋਅ ਦੀ ਕੰਡੀਸ਼ਨ ਪਈ ਹੈ ਨਾ ਬੱਬੂ ਜਿਹੜੀ ਦੀ, ਕਿਤੇ ਕਲਮ ਲੱਗੀ ਹੋਈ ਆਪਾਂ ਦੇਣਦਾਰ ਆ। 16 ਮਾਡਲ ਲੱਗੀ ਕੰਡੀਸ਼ਨ ਪਈ ਹੈ ਟਰੈਕਟਰ ਦੀ, ਠੀਕ ਹੈ।
ਜਮਾ ਪਈ ਆ।
2011 ਮਾਡਲ ਆ, 3,70,000 ਰੁਪਏ ਡਿਮਾਂਡ ਹੈ। ਟਰੈਕਟਰ ਤੁਰ ਕੇ ਦਿਖਾ ਦੇ, ਹੁਣ ਇਹੋ ਜਿਹਾ ਰੇਟ ਦੇਵਾਂਗੇ ਨਹੀਂ ਮਿਲਣਾ।
3 ਸਟਾਰ ਵਾਲਾ ਰਿਵਰਸ ਵੀ।
ਰਿਵਰਸ ਪੀਟੀਓ ਚ ਆਮ ਇਹ ਗਰਾਊਂਡ 'ਚ ਆਉਂਦੇ ਹੁੰਦੇ ਆ।
ਹਾਂਜੀ,
ਸੈਕਿੰਡ ਟੌਪ ਆ ਗਿਆ, ਤੇਲ ਬ੍ਰੇਕਾਂ ਵੀ ਅੰਗ ਨਾਲ, 20,000 ਦਾ ਉਹਦਾ ਵੀ ਵੱਟਾ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਇਹਦੀ ਡਿਮਾਂਡ ਜੀ 11 ਮਾਡਲ 370 ਡਿਮਾਂਡ ਆ।
370, 3,35,000 ਦਾ ਰੇਟ ਦੇਵਾਂਗੇ।
ਨੰਬਰ ਜੀ ਇਹ?
ਨੰਬਰ ਹਰਿਆਣੇ ਦਾ, ਐਨਓਸੀ ਲੈਣੀ ਹੋਈ ਮਿਲ ਜੂਗੀ, ਨਹੀਂ ਲੈਣੀ ਹੋਈ ਵੀਰੇ ਐਫੀਡੇਵਿਟ ਕਲਮ ਲੱਗੀ ਸਾਬਤ ਕਰ ਦਿਓ, ਦੇਣਦਾਰ ਹੋਵਾਂ, ਠੀਕ ਹੈ।
ਠੀਕ ਹੈ ਜੀ, ਦੇਖ ਲਾ ਬਈ। ਅੱਗੇ ਬਈ ਜਮਾ ਨਵਾਂ ਟਰੈਕਟਰ ਹੀ ਕਹਿ ਲਓ ਇਹਨੂੰ ਤਾਂ ਤੁਸੀਂ, ਥੋੜ੍ਹਾ ਹੀ ਚੱਲਿਆ ਪਿਆ।
ਨਹੀਂ, ਗਿਣਤੀ ਦੇ ਘੰਟੇ ਚੱਲਿਆ, ਠੀਕ ਹੈ।
ਹਾਂ, 265 DI 21 model.
21 ਮਾਡਲ ਹੈ, ਕਾਲਿਆਂ ਵਾਲੀ ਦਾ ਨੰਬਰ ਹੈ, ਪਹਿਲੀ ਪਾਰਟੀ ਦਾ, ਨਗਦ ਕੈਸ਼ ਦਾ ਨਿਕਲਿਆ ਹੋਇਆ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਭੂਮੀ ਪੁੱਤਰ, ਕਲੱਚ ਦੀ ਘਾਟ ਹੈ ਕੱਲੀ, ਉਹ ਕੰਪਨੀ ਨੇ ਹਜੇ ਤੱਕ ਕੀਤਾ ਨਹੀਂ ਡਬਲ ਇਹਨੂੰ, ਠੀਕ ਹੈ ਨਾ।
ਹਾਂਜੀ, ਪਾਵਰ ਸਟੀਅਰਿੰਗ ਵਾਲਾ, ਭੂਮੀ ਪੁੱਤਰ। ਹਾਂ ਹੈ ਸਿੰਘ। ਠੀਕ,
ਕਲਮ ਲੱਗੀ ਹੋਵੇ ਦੇਣਦਾਰ ਹੈ, ਸਾਰਾ ਕੁਝ ਨਾਲ ਦਾ ਹੈ। 1400-1500 ਘੰਟਾ ਚੱਲਿਆ ਹੋਇਆ ਸਾਰਾ ਟਰੈਕਟਰ ਹੈ।
ਹਰਿਆਣਾ ਨੰਬਰ।
ਇਹ ਹਰਿਆਣਾ ਨੰਬਰ ਹੈ, ਇਹਨੂੰ ਹਰਿਆਣਾ ਨਾ ਮੰਨ ਯਾਰ, ਇਹਨੂੰ ਮੈਂ ਤੈਨੂੰ ਪੰਜਾਬ ਮੰਨਦਾ ਕਿਉਂਕਿ ਬਾਰਡਰ ਆ ਨਾਲ ਹੀ ਚੱਲ ਪਿਆ, ਕਾਲਿਆਂ ਵਾਲੀ ਨਾਲ ਹੀ ਪੈਂਦਾ, ਇੱਥੋਂ 15 ਕਿਲੋਮੀਟਰ ਤੱਕ ਕਾਲਿਆਂ ਵਾਲੀ ਮੰਡੀ ਹੈ। ਇਹ ਕਾਲਿਆਂ ਵਾਲੀ ਮੰਡੀ ਦਾ ਨੰਬਰ ਹੈ।
ਠੀਕ ਹੈ ਜੀ, 21 ਮਾਡਲ।
21 ਮਾਡਲ ਹੈ, 4,45,000 ਰੁਪਏ ਡਿਮਾਂਡ ਹੈ ਤੇ 3,95,000 ਦਾ ਰੇਟ ਦੇ ਦੇ।
ਹਾਂਜੀ, ਠੀਕ ਹੈ ਜੀ। ਲੋਨ ਜੀ ਇਹ ਤੇ?
ਲੋਨ ਫੁੱਲ ਹੋ ਜੂ ਵੀਰੇ ਇਹਦੇ ਤੇ, ਚੰਗੇ ਸਿਬਲਾਂ ਵਾਲੇ ਦਾ, ਨਾ ਕਿ ਮਾੜੇ ਸਿਬਲਾਂ ਵਾਲੇ ਦਾ, ਠੀਕ ਹੈ ਵੀਰੇ।
ਹਾਂ ਜੀ, ਠੀਕ ਹੈ ਜੀ।
100% ਲੋਨ ਨਹੀਂ ਕਦੇ ਵੀ ਹੁੰਦਾ ਹੁੰਦਾ, ਨਵੇਂ ਦਾ ਵੀ ਨਹੀਂ ਹੁੰਦਾ, 80% ਫੰਡਿੰਗ ਹੁੰਦੀ ਹੁੰਦੀ ਹੈ।
ਹਾਂ, ਠੀਕ ਹੈ ਜੀ।
ਐਵੇਂ ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ ਵੀ ਕਰਵਾ ਦਿਆਂਗੇ।
ਹਾਂਜੀ, ਹਾਂ,
50,000 ਤੋਂ ਲੈ ਕੇ ਲੱਖ ਰੁਪਇਆ ਜੇਬ 'ਚ ਚਾਹੀਦਾ ਹੈ।
ਹੂੰ, ਖਰਚਾ ਪੈਂਦਾ।
ਉਹ 25 ਤੋਂ 30,000 ਰੁਪਏ ਦਾ ਫੈਲ ਖਰਚਾ ਲੱਗ ਜਾਂਦਾ ਹੈ।
ਠੀਕ ਆ ਜੀ।
ਠੀਕ ਹੈ ਨਾ? ਤੇ ਐਵੇਂ ਨਹੀਂ ਕਹਿੰਦੇ ਵੀ ਯਾਰ ਬਿਨਾਂ ਪੈਸੇ ਤੋਂ ਨਹੀਂ ਵੀਰੇ, ਪੈਸੇ ਚਾਹੀਦੇ ਉਹਦੇ 'ਚ।
ਕੋਈ ਚਾਹੀਦੇ ਥੋੜੇ ਮੋਟੇ।
ਚਾਹੀਦੇ, ਹੋ ਸਕਦਾ ਤੁਹਾਡੇ ਮੌਕੇ ਤੇ ਬਚ ਜਾਣ, ਪਰ ਲੱਖ ਰੁਪਇਆ ਕੋਲੇ ਲੈ ਕੇ ਚੱਲਾਂਗੇ ਤਾਂ ਫੇਰ ਚੰਗੀ ਗੱਲ ਹੈ।
ਹਾਂ ਜੀ, ਚੰਗੀ ਗੱਲ ਆ। ਹੂੰ।
ਉਦੋਂ
ਸਕਾਟ
ਹੀਰਾ
430।
ਆਲ ਓਰੀਜਨਲ ਜੈਨੂਅਨ ਟਰੈਕਟਰ।
ਟਰੈਕਟਰਾਂ ਦੀ ਦੁਨੀਆ ਦਾ ਬਾਦਸ਼ਾਹ ਮੰਨਿਆ ਸਕਾਟ ਨੂੰ।
ਇਹ ਪਤਾ ਕਿਉਂ ਮੰਨਿਆ?
ਹਾਂ ਜੀ, ਦੱਸੋ ਜੀ।
ਟਰੈਕਟਰ ਦਾ ਕੰਟਰੋਲ ਕਿੱਥੇ ਹੁੰਦਾ ਲਿਫਟ ਦਾ? ਆ ਜਿਹੜਾ ਹੈਗਾ ਇਹ ਕੰਟਰੋਲ ਹੈ।
ਹਾਂ, ਲੱਗੀ ਆ ਕੁੰਡੀ।
ਜਦੋਂ ਆਪਾਂ ਹਲ ਵੱਧ ਲਾਵਾਂਗੇ, ਜਿੱਥੇ ਤੁਹਾਡੀ ਉੱਥੋਂ ਲਿਫਟ ਬੰਨੀ ਵੀ ਹੈ, ਉਦੋਂ ਬਾਅਦ ਜਦੋਂ ਆਪਾਂ ਡੂੰਘੇ ਲਾਵਾਂਗੇ ਹਲ, ਹਲਾਂ ਨਾਲ ਡੰਡੇ ਨੂੰ ਟਾਪ ਲਿੰਕ ਨੂੰ ਝਟਕਾ ਪਊਗਾ। ਜਦੋਂ ਉਹਨੂੰ ਚੱਪਿਆ ਗਿਆ, ਲਿਫਟ ਆਟੋਮੈਟਿਕ ਉਸੇ ਉੱਤੇ ਚੱਕੀ ਹੈ, ਆਟੋਮੈਟਿਕ ਚੱਕੀ ਹੈ।
ਟੌਪ ਲਿੰਕ ਚ ਇਹਦਾ ਕੰਟਰੋਲ।
ਟਾਪ ਲਿੰਕ ਹਰ ਇੱਕ ਦੇ ਟਾਪ ਲਿੰਕ ਚ ਹੁੰਦਾ ਹੈ।
ਹੂੰ।
ਇਹਦੇ ਇੱਥੇ ਹੁੰਦਾ ਵੀਰੇ, ਆਹ ਜਗ੍ਹਾ 'ਚ। ਇਹ ਸੁਹਾਗੇ ਤੇ ਵੀ ਕੰਟਰੋਲ ਕਰਦਾ।
ਅੱਛਾ।
ਸੁਹਾਗਾ ਜਦੋਂ ਮਾਰਾਂਗੇ ਨਾ, ਜੇ ਵੱਧ ਲੱਗ ਗਿਆ, ਲਿਫਟ ਚੱਕਣ ਦੀ ਲੋੜ ਨਹੀਂ, ਆਪੇ ਆਟੋਮੈਟਿਕ ਸਹੀ ਕਰ ਦੂਗਾ।
ਹੂੰ।
ਇਹਦੇ ਬਹੁਤ ਤਗੜਾ ਫੀਚਰ ਸੀ ਇਹ।
ਇੰਨਾ ਠੀਕ ਆ।
ਇਹਦੇ ਲਿੰਕਾਂ 'ਚ ਕੰਟਰੋਲ ਹੈ। ਇੱਥੇ ਆਪਾਂ ਟਾਪ ਲਿੰਕ ਪਾਈ ਵੀ ਹੈ, ਜਦੋਂ ਐਂ ਦਾਬ ਲੱਗੂਗੀ ਇਹਨੂੰ, ਨਾਲ ਦੀ ਨਾਲ ਇੱਥੇ ਕੰਟਰੋਲ, ਉਹਦੇ ਵਿੱਚ ਕੰਟਰੋਲ ਵਾਲ ਹੈਗਾ, ਉਹਨੇ ਲਿਫਟ ਕਰ ਦੇਣੇ ਨਾਲ ਦੀ ਨਾਲ।
ਹੂੰ। ਹੂੰ।
ਠੀਕ ਹੈ ਨਾ? ਤਾਂ ਹਰ ਇੱਕ ਇੱਕ ਚੀਜ਼ ਦਾ ਇਹਦੇ ਲਿੰਕਾਂ ਦੇ ਵਿੱਚ ਹੈ।
ਇਹਦਾ ਬੜੀ ਤਕੜੀ ਚੀਜ਼ ਬਣਾਈ ਆ ਫਿਰ ਤਾਂ ਹੀ ਦਾ ਬਾਦਸ਼ਾਹ।
ਹੁਣ ਸੁਹਾਗੇ ਦੇ ਵਿੱਚ ਕੋਈ ਕੰਟਰੋਲ ਨਹੀਂ, ਸੁਹਾਗਾ ਭਰ ਗਿਆ ਟਰੈਕਟਰ ਦਬੂਗਾ।
ਹਾਂ,
ਇਹ ਸੁਹਾਗੇ ਜਦੋਂ ਲੋਡ ਪੈ ਗਿਆ, ਲਿੰਕਾਂ ਨੇ ਆਟੋਮੈਟਿਕ ਸੈੱਟ ਕਰ 300 430, ਮੇਰੇ 340 ਆਇਆ ਥੋੜਾ ਜਿਹਾ ਦਿਮਾਗ ਤੇ ਜ਼ਿਆਦਾ।
ਸੈਟਿੰਗ ਕਰਕੇ ਰੱਖ। ਇਹ 430 ਆ।
430 ਹੈ, ਠੀਕ ਹੈ, ਤੇ 97 ਮਾਡਲ ਹੈ, ਰਾਜਸਥਾਨ ਦਾ ਨੰਬਰ ਹੈ।
ਹਾਂ ਜੀ। ਠੀਕ ਆ ਜੀ।
1,18,000 ਰੁਪਇਆ ਡਿਮਾਂਡ ਹੈ, 1,05,000 ਦਾ ਦੇ ਦਾਂਗੇ।
ਹਾਂਜੀ।
ਇੰਜਨ ਗੇਅਰ ਦਾ ਚੰਗਾ ਹੈ, ਤਸੱਲੀ ਕਰ ਲਿਓ, ਵਾਹ ਲਿਓ।
ਠੀਕ ਆ ਜੀ। ਠੀਕ ਆ ਜੀ।
ਉਦੋਂ ਅੱਗੇ ਆ ਜਾ ਖੜਾ ਇੱਕ 17 ਮਾਡਲ ਹੀਰਾ, ਫਾਰਮ ਟਰੈਕ 60 EPI ਵਾਲਾ, ਸੁਪਰ ਮੈਕਸ ਹੈ, ਕਲਮ ਇਹਦੇ ਵੀ ਨਹੀਂ ਲੱਗੀ ਕਿਤੇ।
ਹਾਂ ਜੀ। EPI ਵਾਲਾ ਸੁਪਰ ਮੈਕਸ।
ਨੰਬਰ ਇਹ ਵੀ ਹਰਿਆਣਾ NOC ਇਹਦੀ ਵੀ ਮਿਲ ਜੂਗੀ।
ਠੀਕ ਆ ਜੀ। ਹਾਂਜੀ।
ਠੀਕ ਹੈ, ਪੂਰਾ ਚੰਗਾ ਹੈ। ਬੈਕ ਟਾਇਰ ਦਿਖਾ ਦੇ, 60 ਪੈਸੇ ਆ, ਫਰੰਟ ਟਾਇਰ ਹੈ 80 ਪੈਸੇ, ਨਾਲ ਦਾ ਸਾਰਾ ਕੁਝ।
ਠੀਕ ਹੈ। ਠੀਕ ਆ ਜੀ। ਠੀਕ ਆ ਜੀ।
ਠੀਕ ਹੈ, ਕੁਛ ਗਿਣਤੀ ਦੇ ਘੰਟੇ ਚੱਲਿਆ।
ਠੀਕ ਆ ਜੀ।
ਠੀਕ ਹੈ, ਘੋੜਾ ਬੰਪਰ ਲੱਗਿਆ, ਮਿਊਜ਼ਿਕ ਸਿਸਟਮ ਲੱਗਿਆ, ਸਾਰਾ ਜਿਵੇਂ ਹੈਗਾ ਐਵੇਂ ਦਾ ਐਵੇਂ ਹੀ ਦੇਣਾ।
ਠੀਕ ਆ ਜੀ।
ਠੀਕ ਹੈ ਨਾ? 4,70,000 ਰੁਪਏ ਡਿਮਾਂਡ ਹੈ।
17 ਮਾਡਲ ਦਾ।
ਹਾਂ, ਤੇ 4 ਲੱਖ ਦੇ ਅੱਗੇ ਆਪਾਂ ਇਹਦਾ ਬੋਲਦੇ ਹੁੰਦੇ ਆ ਵੀ 4.5 ਲੱਖ ਦਾ, 4,35,000 ਦਾ ਟਰੈਕਟਰ ਦੇ।
ਠੀਕ ਆ ਜੀ। ਹਾਂ ਜੀ। 4,35,000 ਦਾ। ਠੀਕ ਆ ਬਾਈ ਜੀ।
17 ਮਾਡਲ ਨਹੀਂ ਮਿਲਣਾ ਕਿਤੋਂ, ਇਸ ਚੀਜ਼ ਦੀ ਵੀ ਜ਼ਿੰਮੇਵਾਰੀ ਹੈ।
ਹਾਂ ਜੀ। ਠੀਕ ਆ ਜੀ।
ਠੀਕ ਹੈ ਨਾ?
ਹਾਂਜੀ।
ਟਰੈਕਟਰ ਤਾਂ ਤਕਰੀਬਨ ਜਿੰਨੇ ਕੁ ਅੱਜ ਲਿਆਂਦੇ ਸੀ ਉਹ ਆਪਣੇ ਹੋ ਗਏ ਪੂਰੇ, ਤੇ ਕੁਛ ਟਰੈਕਟਰ ਅੰਦਰ ਖੜੇ ਸੀ, ਅੱਜ ਬੰਦਿਆਂ ਦੀ ਘਾਟ ਸੀ, ਕੱਢੇ ਹੀ ਨਹੀਂ।
ਠੀਕ ਆ ਜੀ। ਠੀਕ ਆ ਜੀ।
ਹਾਂ, ਨੰਬਰ ਆਪਣਾ ਉਹੀ ਹੈ 9417232636।
ਤੇ ਨੰਬਰ ਜੀ ਆਪਣਾ? ਹਾਂਜੀ।
ਬੇਨਤੀ ਹੈ ਭਰਾਵਾਂ ਨੂੰ ਵੀ ਭਰਾਵੋ ਵੀਡੀਓ ਦੇਖ ਲਿਆ ਕਰੋ ਸਾਰੀ।
ਹਾਂਜੀ। ਪ੍ਰੋਪਰ ਜਾਣਕਾਰੀ ਦਿੱਤੀ ਵੀ ਹੈ।
ਪ੍ਰੋਪਰ ਜਾਣਕਾਰੀ ਸਾਰੀ ਦੇਤੀ ਯਾਰ, ਵੱਧ ਹੀ ਦੇਤੀ ਪੂਰਾ ਜਿੰਨੀ ਕੁ ਸੀਗੀ। ਜਿੱਥੇ ਕਿਤੇ ਸਾਡੀ ਗਲਤੀ ਹੈ, ਉਹ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਵੀ ਅਸੀਂ ਕਿੱਥੇ ਗਲਤੀ ਕਰਤੀ ਹੈ।
ਠੀਕ
ਤੇ ਬੈਡ ਕਮੈਂਟ ਵਾਲੇ ਭਰਾ ਬਣ ਕੇ ਮਾਫੀ ਚਾਹੁੰਦੇ ਤੁਹਾਡੇ ਵੀ ਊਟ ਪਟਾਂਗ ਵਾਲੇ ਜਿਹੜੇ ਕਰਨੇ ਹੁੰਦੇ ਨੇ ਮੈਸੇਜ, ਉਹ ਸਾਡੇ ਵਾਲੇ ਕੰਮ ਤੋਂ ਭਰਾ ਬਣ ਕੇ ਮਾੜਾ ਜਿਹਾ ਸਾਈਡ ਤੇ ਰਹਿ ਜਾ ਕਰੋ, ਕਿਉਂਕਿ ਸਾਡਾ ਨਾਲ ਬਿਜ਼ਨਸ ਵੀ ਹੈ, ਇਕੱਲਾ ਮਨੋਰੰਜਨ ਨਹੀਂ ਹੈ, ਐਂਟਰਟੇਨਮੈਂਟ ਨਹੀਂ ਹੈਗੀ ਇਕੱਲੀ, ਨਾਲ ਬਿਜ਼ਨਸ ਵੀ ਹੈ ਨਾ।
ਠੀਕ। ਠੀਕ ਆ ਜੀ।
ਹਾਂ, ਧੰਨਵਾਦ ਬਾਈ।
ਧੰਨਵਾਦ ਬਾਈ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।